ਸ਼ਹਿਰ ਸੰਗਰੂਰ ਦਾ ਜਿੰਨਾ ਵੀ ਕੂੜਾ ਹੈਗਾ, ਕਿਸੇ ਵੀ ਤਰੀਕੇ ਦੇ ਨਾਲ ਕਾਨੂੰਨ ਦੇ ਨਿਯਮਾਂ ਦੇ ਮੁਤਾਬਕ ਇਹਦੀ ਜਿਹੜਾ ਨਿਪਟਾਰਾ ਨਹੀਂ ਕੀਤਾ ਜਾ ਰਿਹਾ ਤੇ ਚਿੰਤਤ ਲੋਕਾਂ ਦੀ ਸ਼ਿਕਾਇਤ ਦੇ ਉੱਪਰ ਨਗਰ ਕੌਂਸਲ ਸੰਗਰੂਰ ਨੂੰ ਨੋਟਿਸ ਕੱਢਿਆ ਗਿਆ ਪੰਜਾਬ ਪੋਲਿਊਸ਼ਨ ਬੋਰਡ ਦੇ ਵੱਲੋਂ ਤੇ ਚੁਰਾਸੀ ਲੱਖ ਰੁਪਏ ਦਾ ਜੁਰਮਾਨਾ ਲੱਗਿਆ।
ਜਿਹੜੇ ਜੁਰਮਾਨੇ ਦੀ ਅਸੀਂ ਗੱਲ ਕਰਦੇ ਆ, ਜੁਰਮਾਨਾ ਬੜਾ ਇੰਟਰਸਟਿੰਗ ਪਾਰਟ ਹੈ। ਉਹ ਕਹਿੰਦੇ ਜੀ ਜੁਰਮਾਨਾ ਲਗਾ ਦਿਓ ਮਿਊਨਿਸਪਲ ਕੌਂਸਲ ਨੂੰ। ਜੁਰਮਾਨਾ ਕੌਣ ਪੇ ਕਰੂਗਾ ਜੀ? ਕਿਸੇ ਈਓ ਦੀ ਜੇਬ ਚੋਂ ਜਾਊਗਾ ਜੀ ਜਾਂ ਜਿਹੜੇ ਅਫਸਰ ਨੇ ਕੁਤਾਹੀ ਕੀਤੀ ਉਹਦੀ ਜੇਬ ਚੋਂ ਜਾਊਗਾ? ਜੁਰਮਾਨਾ ਜਿਹਨੇ ਕੰਪਲੇਂਟ ਕੀਤੀ ਹੈ, ਕਹਿੰਦੇ ਤੂੰ ਹੀ ਜੁਰਮਾਨਾ ਭਰ, ਤੁਹਾਡੀ ਜੇਬ 'ਚੋਂ ਜਿਹੜਾ ਟੈਕਸ ਜਾਊਗਾ ਉਹਦੇ ਵਿੱਚੋਂ ਫੇਰ ਟੈਕਸ ਚੋਂ ਜੁਰਮਾਨਾ ਭਰ ਦੇ।
ਇੱਕ ਇੱਕ ਖਜ਼ਾਨੇ ਚੋਂ ਦੂਜੇ ਖਜ਼ਾਨੇ 'ਚ ਜਾ ਰਿਹਾ।
ਹਾਂ, ਮਤਲਬ ਸਾਡਾ ਪੈਸਾ ਹੀ ਜਿਹੜਾ ਹੈ ਉਹ ਜੁਰਮਾਨੇ ਦੀ ਤਰ੍ਹਾਂ ਹੋ ਜਾਊਗਾ।
ਲੋਕਾਂ ਨੇ ਮਿਊਨਿਸਪਲ ਕਾਫੀ ਪੰਜ ਛੇ ਸਾਲਾਂ ਤੋਂ ਬਾਅਦ ਸਾਡੇ ਵਰਗੇ ਲੋਕਾਂ ਨੂੰ ਮਿਊਨਿਸਪਲ ਕੌਂਸਲਰ ਚੁਣਿਆ ਸੀਗਾ ਵੀ ਸ਼ਹਿਰ ਦੇ ਲਈ ਕੁਛ ਨਾ ਕੁਛ ਇਹ ਕਰ ਸਕਣਗੇ, ਪਰ ਅਸੀਂ ਲੋਕ ਵੀ ਮਜਬੂਰ ਹੋ ਗਏ। ਅੱਜ ਸਾਰਾ ਸ਼ਹਿਰ ਮਤਲਬ ਕਿ ਚਿਕਨਗੁਨੀਆ ਦੀ ਬਿਮਾਰੀ ਨਾਲ ਪ੍ਰਭਾਵਿਤ ਹੈ। ਸਾਨੂੰ ਲੋਕ ਪੁੱਛਦੇ ਨੇ ਵੀ ਤੁਸੀਂ ਇਸ ਮੁੱਦੇ ਤੇ ਬੋਲਦੇ ਕਿਉਂ ਨਹੀਂ, ਸਵਾਲ ਕਿਉਂ ਨਹੀਂ ਚੱਕਦੇ?
ਮੁਸੀਬਤ ਸਾਨੂੰ ਬਹੁਤ ਹੈ ਜੀ। ਸਾਡੀ ਵਿੱਘੇ ਵਿੱਘੇ ਤਾਂ ਫਸਲ ਮਰ ਜਾਂਦੀ ਹੈ। ਸਾਨੂੰ ਕੁੱਤਾ ਚਿੰਬੜ ਜੇ ਤਾਂ ਸਾਨੂੰ ਬ- ਹਲ ਇੱਥੇ ਕੀ ਪਤਾ ਵੀ ਹਲਕਾ ਹੈ ਕਿ ਦੂਆ ਹੈ।
ਜਿਵੇਂ ਉਰੇ ਅੱਗ ਉੱਗ ਨਹੀਂ ਲਾ ਸਕਦੇ, ਅੱਗ ਲਾਉਂਦੇ ਨਾ ਗੰਦਾ ਧੂੰਆਂ ਤੁਹਾਨੂੰ ਵੀ ਚੜ੍ਹਦਾ ਹੋਣਾ,
ਉਹ ਸਾਨੂੰ ਚੜ੍ਹਦਾ ਵੀ, ਬਿਮਾਰ ਹੁੰਦੇ ਨੇ ਬੰਦੇ। ਹੁਣ ਅਸੀਂ ਤਾਂ ਖੜਦੇ ਨਹੀਂ, ਕੱਖ ਵੱਢਦੇ ਹਾਂ, ਭੱਜ ਜਾਂਦੇ ਉਹਦੀ, ਹੋਰ ਕੀ ਕਰੀਏ।
ਉਹਨਾਂ ਨੂੰ ਕਹਿੰਦੇ ਨਹੀਂ ਤੁਸੀਂ?
ਕੋਈ ਨੀ, ਬਥੇਰਾ ਕਹੀਦਾ। ਇਹ ਹੁਣ ਛੇ ਤਰੀਕ ਨੂੰ ਬੰਦ ਕਰਤਾ ਸੀ, ਹੁਣ ਮਹੀਨਾ ਵਾਸਤੇ ਫੇਰ ਦੇਤਾ।
ਉਹ ਕਹਿੰਦੇ ਜੀ ਇੱਥੇ ਜਿਹੜੀ ਫੈਂਸਿੰਗ ਹੈ ਜਾਂ ਕੰਧ ਹੋਣੀ ਚਾਹੀਦੀ ਹੈ, ਅੰਦਰ ਇੰਟਰਨਲ ਰੋਡ ਪੱਕੀਆਂ ਹੋਣੀਆਂ ਚਾਹੀਦੀਆਂ, ਉਹ ਕਹਿੰਦੇ ਹੈ ਨਹੀਂ। ਉੱਥੇ ਜਿਹੜਾ ਕੰਮ ਕਰ ਰਿਹਾ ਉਹਦੇ ਲਈ ਪੀਣ ਦੇ ਪਾਣੀ ਦੀ ਕੋਈ ਵਿਵਸਥਾ ਹੋਣੀ ਚਾਹੀਦੀ ਹੈ। ਲੀਗਲੀ ਹੈ ਕਿ ਪਾਣੀ ਉਹਨਾਂ ਦੇ ਪੀਣ ਲਈ, ਨਹਾਉਣ ਦੇ ਲਈ ਤੇ ਧੋਣ ਦੇ ਲਈ ਪਾਣੀ ਦੀ ਵਿਵਸਥਾ ਹੋਣੀ ਚਾਹੀਦੀ ਹੈ। ਉਹ ਇੱਥੇ ਤੁਸੀਂ ਦੇਖ ਸਕਦੇ ਹੋ ਕੁਝ ਨਹੀਂ ਹੈ।
ਸੰਗਰੂਰ ਸ਼ਹਿਰ ਦੇ ਬਾਹਰੋਂ ਬਾਹਰ ਬਡਰੁੱਖਾਂ ਦੇ ਅਸੀਂ ਉਸ ਕੂੜੇ ਦੇ ਪਹਾੜ ਦੇ ਸਾਹਮਣੇ ਖੜੇ ਹਾਂ, ਜਿਹੜਾ ਸ਼ਹਿਰ ਸੰਗਰੂਰ ਦਾ ਕੂੜਾ ਹੈਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸ਼ਹਿਰ ਸੰਗਰੂਰ ਦਾ ਜਿੰਨਾ ਵੀ ਕੂੜਾ ਹੈਗਾ, ਕਿਸੇ ਵੀ ਤਰੀਕੇ ਦੇ ਨਾਲ ਕਾਨੂੰਨ ਦੇ ਨਿਯਮਾਂ ਦੇ ਮੁਤਾਬਕ ਇਹਦੀ ਜਿਹੜਾ ਨਿਪਟਾਰਾ ਨਹੀਂ ਕੀਤਾ ਜਾ ਰਿਹਾ। ਜੋ ਕਾਨੂੰਨ ਬਣੇ ਹੋਏ ਨੇ ਕਿ ਗਿੱਲਾ ਕੂੜਾ, ਸੁੱਕਾ ਕੂੜਾ, ਉਹਨੂੰ ਅਲੱਗ-ਅਲੱਗ ਕਰਨਾ ਚਾਹੀਦਾ, ਖੁੱਲ੍ਹੇ ਦੇ ਵਿੱਚ ਕੂੜਾ ਨਹੀਂ ਸੁੱਟਣਾ ਚਾਹੀਦਾ, ਤੇ ਇਹ ਨਿਯਮਾਂ ਦੀਆਂ ਉਲੰਘਣਾ ਕਰਨ ਦੇ ਉੱਪਰ ਤੇ ਚਿੰਤਤ ਲੋਕਾਂ ਦੀ ਸ਼ਿਕਾਇਤ ਦੇ ਉੱਪਰ ਨਗਰ ਕੌਂਸਲ ਸੰਗਰੂਰ ਨੂੰ ਨੋਟਿਸ ਕੱਢਿਆ ਗਿਆ ਪੰਜਾਬ ਪੋਲਿਊਸ਼ਨ ਬੋਰਡ ਦੇ ਵੱਲੋਂ ਤੇ ਚੁਰਾਸੀ ਲੱਖ ਰੁਪਏ ਦਾ ਜੁਰਮਾਨਾ ਲੱਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਹ ਕਿ ਇੱਥੇ ਸਾਨੂੰ ਖੜ੍ਹ ਕੇ ਕਵਰੇਜ ਕਰਨੀ ਵੀ ਬੇਹੱਦ ਮੁਸ਼ਕਿਲ ਹੋ ਰਹੀ ਆ। ਬਹੁਤ ਗੰਦੀ ਸਮੈਲ ਆ ਰਹੀ ਆ। ਕੂੜੇ ਦੇ ਵੱਡੇ ਵੱਡੇ ਪਹਾੜ ਤੁਸੀਂ ਦੇਖ ਸਕਦੇ ਹੋ ਤੇ ਇੱਥੇ ਕੂੜੇ ਨੂੰ ਅੱਗ ਵੀ ਲਗਾਈ ਜਾ ਰਹੀ ਹੈ, ਜੋ ਕਿਸੇ ਵੀ ਕਿਸਮ ਦੇ ਕਾਨੂੰਨਾਂ ਦੇ ਮੁਤਾਬਕ ਸਹੀ ਨਹੀਂ ਹੈਗਾ। ਇਹ ਜਿਹੜਾ ਵੱਡਾ ਕੂੜੇ ਦਾ ਡੰਪ ਹੈਗਾ, ਇਹਦੇ ਚਾਰੇ ਪਾਸੇ ਜਿਹੜੀ ਪੱਕੀ ਕੰਧ ਕਰਨੀ ਹੁੰਦੀ ਆ, ਜੋ ਕਾਨੂੰਨ ਬਣਿਆ ਹੋਇਆ, ਇੱਥੇ ਅੱਗ ਨਹੀਂ ਲਗਾਈ ਚਾਹੀਦੀ। ਕਿਸੇ ਵੀ ਕਿਸਮ ਦਾ ਜਿਹੜਾ ਜਾਨਵਰ ਹੈਗਾ, ਆਵਾਰਾ ਕੁੱਤਾ, ਆਵਾਰਾ ਪਸ਼ੂ, ਉਹ ਅੰਦਰ ਬਾਹਰ ਨਹੀਂ ਜਾ ਸਕਦਾ ਤੇ ਨਜ਼ਦੀਕੀ ਜਿਹੜੇ ਕਿਸਾਨ ਹੈਗੇ ਨੇ ਉਹਨਾਂ ਨੂੰ ਵੀ ਇਹਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਤਾਂ ਇਹ ਸਾਰੇ ਕਾਨੂੰਨਾਂ ਦੀਆਂ ਧੱਜੀਆਂ ਉਡਾਉਣ ਦੇ ਉੱਪਰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਚੁਰਾਸੀ ਲੱਖ ਰੁਪਏ ਦਾ ਜੁਰਮਾਨਾ ਈਓ ਸੰਗਰੂਰ ਨਗਰ ਕੌਂਸਲ ਨੂੰ ਕੀਤਾ ਗਿਆ ਤੇ ਦੂਸਰੇ ਨੰਬਰ ਦੇ ਉੱਪਰ ਉਹਨਾਂ ਨੂੰ ਤਲਬ ਕੀਤਾ ਗਿਆ, ਨੋਟਿਸ ਕੱਢਿਆ ਗਿਆ, ਉਨੱਤੀ ਤਰੀਕ ਤੱਕ ਉਹਨਾਂ ਨੇ ਹਾਜ਼ਰ ਹੋ ਕੇ ਜਵਾਬਦਾਹੀ ਦੇਣੀ ਆ। ਤਾਂ ਜਿਹੜੇ ਸ਼ਹਿਰ ਦੇ ਚਿੰਤਤ ਲੋਕਾਂ ਦੇ ਵੱਲੋਂ ਕੰਪਲੇਂਟ ਕੀਤੀਆਂ ਗਈਆਂ ਨੇ, ਜਿਹੜੇ ਇੱਥੇ ਦੇ ਕਿਸਾਨ ਨੇ ਜਿਹੜੇ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਇਸ ਹਾਲਾਤਾਂ ਦੇ ਵਿੱਚ ਕਰਨਾ ਪੈ ਰਿਹਾ। ਕੀ ਨਾਮ ਆ ਤੁਹਾਡਾ ਜੀ?
ਹੈਲੋ ਨਾਜ਼ਰ ਸਿੰਘ ਜੀ।
ਹਾਂ, ਇਹ ਨਾਲ ਖੇਤ ਤੁਹਾਡਾ?
ਹਾਂ ਜੀ।
ਕਿਹੜਾ ਪਿੰਡ ਆ ਤੁਹਾਡਾ?
ਬੜੁੱਖੇ ਜੀ।
ਅੱਛਾ, ਮੈਨੂੰ ਦੱਸੋ ਕਿੱਥੇ ਖੜੇ ਹੋ ਤੇ ਮੁਸੀਬਤ ਕੀ ਆ, ਤੁਹਾਨੂੰ ਕੀ ਸਮੱਸਿਆ ਆਉਂਦੀ ਆ?
ਮੁਸੀਬਤ ਸਾਨੂੰ ਬਹੁਤ ਹੈ ਜੀ, ਸਾਡੀ ਵਿੱਘੇ ਵਿੱਘੇ ਤਾਂ ਫਸਲ ਮਰ ਜਾਂਦੀ ਹੈ।
ਹਾਂ
ਸਾਨੂੰ ਕੁੱਤਾ ਚਿੰਬੜ ਜੇ ਤਾਂ ਸਾਨੂੰ ਬ- ਬ- ਹਲ ਇੱਥੇ ਕੀ ਪਤਾ ਵੀ ਹਲਕਾ ਹੈ ਕਿ ਦੂਆ ਹੈ।
ਹਾਂ
ਉੱਧਰ ਸਾਡੀ ਸਿੱਧਾਂ ਦੀ ਜਗ੍ਹਾ ਹੈ, ਉੱਥੇ ਤੱਕ ਬੁਰਾ ਹਾਲ ਹੋਇਆ ਪਿਆ ਹੈ। ਇਹ ਸਾਨੂੰ ਬਹੁਤ ਪਰੇਸ਼ਾਨੀ ਹੈ ਜੀ ਇਸ ਚੀਜ਼ ਦੀ।
ਹਾਂ, ਜਿਵੇਂ ਉਰੇ ਅੱਗ ਉੱਗ ਨਹੀਂ ਲਾ ਸਕਦੇ, ਅੱਗ ਲਾਉਂਦੇ ਨਾ ਗੰਦਾ ਧੂੰਆਂ ਤੁਹਾਨੂੰ ਵੀ ਚੜ੍ਹਦਾ ਹੋਊ।
ਉਹ ਸਾਨੂੰ ਚੜ੍ਹਦਾ ਵੀ, ਬਿਮਾਰ ਹੁੰਦੇ ਨੇ ਬੰਦੇ।
ਹਾਂ,
ਹੁਣ ਅਸੀਂ ਤਾਂ ਖੜਦੇ ਨਹੀਂ, ਕੱਖ ਵੱਢਦੇ ਹਾਂ, ਭੱਜ ਜਾਂਦੇ ਉਹਦੀ, ਹੋਰ ਕੀ ਕਰੀਏ।
ਇਹਨਾਂ ਨੂੰ ਕਹਿੰਦੇ ਨਹੀਂ ਤੁਸੀਂ?
ਕੋਈ ਨੂੰ ਬਥੇਰਾ ਕਹੀਦਾ, ਇਹ ਹੁਣ ਛੇ ਤਰੀਕ ਨੂੰ ਬੰਦ ਕਰਤਾ ਸੀ, ਹੁਣ ਮਹੀਨਾ ਵਾਸਤੇ ਫੇਰ ਦੇਤਾ।
ਹਾਂ, ਅਸਲ ਤੁਹਾਨੂੰ ਕਿੰਨਾ ਕੁ ਨੁਕਸਾਨ ਹੁੰਦਾ ਫਸਲ ਦਾ, ਕਿਵੇਂ ਨੁਕਸਾਨ ਹੁੰਦਾ?
ਨੁਕਸਾਨ ਸਾਡਾ ਜੀ ਧੁਰ ਦੀ ਤਿੰਨ ਕਿੱਲਿਆਂ ਦੀ ਵਾਹੀ, ਵਿੱਘਾ ਵਿੱਘਾ ਲਾ ਲਓ ਵੀ ਤੁਸੀਂ, ਤਿੰਨ ਕਿੱਲਿਆਂ ਦੀ ਵਾਹੀ ਹੈ, ਤਿੰਨ ਵਿੱਘੇ ਸਾਡੀ ਫਸਲ ਨਹੀਂ ਹੁੰਦੀ।
ਅੱਛਾ,
ਹਾਂ, ਬਾਕੀ ਉਹ ਕੁੱਤੇ ਸਾਰੀ ਜੀ ਵੜ ਕੇ ਮਿੱਧੀ ਜਾਂਦੇ ਨੇ ਫਸਲ।
ਕੀ ਮੰਗ ਕੀ ਮੰਗ ਕੀ ਕਰਦੇ?
ਕੋਈ ਕੱਲਾ ਸਾਨੂੰ ਤਾਂ ਐਂ ਜੀ ਇਹ ਬੰਦ ਹੋਵੇ, ਪਰ ਸਾਨੂੰ ਤਾਂ ਫਾਇਦਾ ਹੋਊਗਾ, ਨਹੀਂ ਸਾਡਾ ਕੋਈ ਫਾਇਦਾ ਨਹੀਂ ਹੋ ਰਿਹਾ ਇੱਥੇ ਜੀ।
ਮੰਗ ਠੀਕ ਹੈ ਜੀ।
ਉਹਦੇ ਮੈਡਮ ਵੀ ਆਈ ਤੀ ਦਿੱਲੀ ਵਾਲੀ, ਅਤੇ ਉਹ ਵੀ ਦੇਖ ਕੇ ਗਏ ਨੇ।
ਹਾਂ ਹਾਂ,
ਉਹਦੇ ਵੀ ਉਸ ਟਾਈਮ ਮੈਂ ਉਰੀ ਤੀ।
ਠੀਕ ਹੈ ਜੀ।
ਹਾਂ, ਜਿੱਦੇ ਜੁਰਮਾਨਾ ਕਰਿਆ ਇਹਨਾਂ ਨੂੰ।
ਠੀਕ। ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸਤਿੰਦਰ ਸੈਣੀ ਹੈ ਜੀ, ਮੈਂ ਮਿਊਨਿਸਪਲ ਕੌਂਸਲਰ ਹਾਂ ਸੰਗਰੂਰ।
ਕਿਵੇਂ ਦੇਖਦੇ ਹੋ ਤੁਸੀਂ ਐਮਸੀ ਹੋ ਤੇ ਇੱਥੇ ਦੇ ਹਾਲਾਤ ਕੀ ਨੇ, ਕਿੱਥੇ ਖੜੇ ਹੋ, ਕੀ ਦਿੱਕਤ ਆ ਰਹੀ ਹੈ?
ਹਾਲਾਤ ਤੁਹਾਡੇ ਸਾਹਮਣੇ ਨੇ ਜੀ, ਕਿੱਡੇ ਮਾੜੇ ਹਾਲਾਤ ਨੇ। ਪਹਿਲਾਂ ਸੰਗਰੂਰ ਦੇ ਵਿੱਚ ਕਿੱਡਾ ਵੱਡੇ ਸਾਰੇ ਸ਼ਹਿਰ ਦੇ ਵਿੱਚ ਕੂੜੇ ਦੇ ਡੰਪ ਲੱਗੇ ਹੋਏ ਨੇ। ਲੋਕਾਂ ਨੇ ਮਿਊਨਿਸਪਲ ਕਾਫੀ ਪੰਜ ਛੇ ਸਾਲਾਂ ਤੋਂ ਬਾਅਦ ਸਾਡੇ ਵਰਗੇ ਲੋਕਾਂ ਨੂੰ ਮਿਊਨਿਸਪਲ ਕੌਂਸਲਰ ਚੁਣਿਆ ਸੀਗਾ ਵੀ ਸ਼ਹਿਰ ਦੇ ਲਈ ਕੁਛ ਨਾ ਕੁਛ ਕਰ ਸਕਣਗੇ, ਪਰ ਅਸੀਂ ਲੋਕ ਵੀ ਮਜਬੂਰ ਹੋ ਗਏ। ਅੱਜ ਸਾਰਾ ਸ਼ਹਿਰ ਮਤਲਬ ਕਿ ਚਿਕਨਗੁਨੀਆ ਦੀ ਬਿਮਾਰੀ ਨਾਲ ਪ੍ਰਭਾਵਿਤ ਹੈ। ਸਾਨੂੰ ਲੋਕ ਪੁੱਛਦੇ ਨੇ ਵੀ ਤੁਸੀਂ ਇਸ ਮੁੱਦੇ ਤੇ ਬੋਲਦੇ ਕਿਉਂ ਨਹੀਂ, ਸਵਾਲ ਕਿਉਂ ਨਹੀਂ ਚੱਕਦੇ? ਤਾਂ ਆਹ ਤੁਸੀਂ ਦੇਖੋ ਜਿੱਥੇ ਕੂੜਾ ਸਿੱਟਿਆ ਜਾ ਰਿਹਾ, ਕਿਸ ਤਰੀਕੇ ਨਾਲ ਸਾਰੇ ਜੋ ਐਨਜੀਟੀ ਦੇ ਕਾਨੂੰਨ ਨੇ, ਐਨਜੀਟੀ ਦੇ ਕਾਨੂੰਨਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਜਦੋਂ ਚਾਰ ਪੰਜ ਸਾਲ ਪਹਿਲਾਂ ਤੱਕ ਵੀ ਅਸੀਂ ਦੇਖਿਆ ਹੈਗਾ, ਜਦੋਂ ਡੀਸੀ ਕੋਲ ਜਾਂਦੇ ਸੀਗੇ ਜਾਂ ਕਿਸੇ ਵੱਡੇ ਅਫਸਰ ਕੋਲ ਜਾਂਦੇ ਸੀ, ਸਮੱਸਿਆ ਦੀ ਇੱਕ ਉਮੀਦ ਹੁੰਦੀ ਸੀ ਵੀ ਹੱਲ ਹੋ ਜਾਊਗੀ। ਹੁਣ ਇਹਨਾਂ ਦੇ ਮਿਲ ਕੇ ਕੋਈ ਧਿਆਨ ਹੀ ਨਹੀਂ ਹੈ ਗੱਲਾਂ ਮਗਰ, ਚਾਹੇ ਡੀਸੀ ਕੋਲ ਵਗ ਜਾਓ ਜਾਂ ਹੋਰ ਕਿਸੇ ਵੱਡੇ ਅਫਸਰ ਕੋਲ ਵਗ ਜਾਓ। ਜਦੋਂ ਤੱਕ ਮੈਂ ਕਹਿੰਦਾ ਪੂਰੇ ਮਿਊਨਿਸਪਲ ਕਮੇਟੀ ਦਾ ਜੋ ਅੱਜ ਜੋ ਮਿਊਨਿਸਪਲ ਕਮੇਟੀ ਦਾ ਈਓ ਹੈ, ਚੰਡੀਗੜ੍ਹ ਦਾ ਰਹਿਣ ਵਾਲਾ ਹੈਗਾ, ਸੰਗਰੂਰ ਦੇ ਵਿੱਚ ਚਾਰਜ ਹੈ ਉਹਦੇ ਕੋਲੇ, ਭਵਾਨੀਗੜ੍ਹ ਦਾ ਚਾਰਜ ਹੈ, ਨਾਲ ਦੇਵੀਗੜ੍ਹ ਦਾ ਚਾਰਜ ਹੈ। ਜੇ ਇੱਕ ਫਿਕਸ ਪੱਕੇ ਤੌਰ ਤੇ ਡਿਊਟੀ ਇੱਕ ਈਓ ਦੀ ਨਹੀਂ ਹੋਊਗੀ ਤਾਂ ਉਹ ਕੀ ਜਵਾਬਦੇਹੀ ਉਹਦੀ ਹੋਊਗੀ? ਅੱਜ ਸਾਰਾ ਸ਼ਹਿਰ ਇਸ ਗੱਲ ਦੇ ਵਿੱਚ ਤਰਾਹ ਤਰਾਹ ਕਰ ਰਿਹਾ। ਬੜੀ ਵੱਡੀ ਜ਼ਿੰਮੇਵਾਰੀ ਸੰਗਰੂਰ ਅੱਜ ਜੋ ਸਰਕਾਰ ਦੇ ਜੋ ਨੁਮਾਇੰਦੇ ਨੇ ਸੰਗਰੂਰ ਦੇ, ਐਮਐਲਏ ਸੰਗਰੂਰ ਹੈ, ਸਿੱਧੇ ਤੌਰ ਤੇ ਉਹ ਜ਼ਿੰਮੇਵਾਰ ਹੈ, ਮਿਊਨਿਸਪੈਲਿਟੀ ਜ਼ਿੰਮੇਵਾਰ ਹੈ, ਹੈਲਥ ਡਿਪਾਰਟਮੈਂਟ ਜ਼ਿੰਮੇਵਾਰ ਹੈ, ਹਸਪੀਟਲਾਂ ਦੇ ਬਾਹਰ ਕਿੱਡੇ ਵੱਡੇ ਕੂੜੇ ਦੇ ਡੰਪ ਲੱਗੇ ਹੋਏ ਨੇ, ਸਾਰੀਆਂ ਗੱਲਾਂ ਦੇ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਹੈ।
ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ, ਕਿੱਥੇ ਖੜੇ ਹੋ ਤੇ ਕੀ ਪ੍ਰੋਬਲਮ ਆ ਰਹੀ ਹੈ?
ਇਹ ਹੈ ਜੀ ਸੰਗਰੂਰ ਦੀ ਜਿਹਨੂੰ ਸੈਨੇਟਰੀ ਲੈਂਡਫਿਲ ਕਹਿੰਦੇ ਆ, ਜਿੱਥੇ ਸੰਗਰੂਰ ਦਾ ਜਿਹੜਾ ਸੋਲਿਡ ਵੇਸਟ ਹੈ ਉਹਨੂੰ ਆਪਾਂ ਡਿਸਪੋਜ਼ ਆਫ ਕਰਨਾ ਹੈ। ਔਰ ਤੁਸੀਂ ਇਹ ਦੇਖ ਸਕਦੇ ਹੋ ਇੱਥੇ ਅੱਗ ਵੀ ਲੱਗੀ ਹੋਈ ਹੈ, ਇੱਥੇ ਪਾਣੀ ਵੀ ਖੜਾ ਹੈ ਔਰ ਇੱਥੇ ਕੋਈ ਫੈਂਸਿੰਗ ਨਹੀਂ ਹੈ, ਕੋਈ ਪੱਕੀ ਰੋਡ ਨਹੀਂ ਹੈ। ਜਿਹੜਾ ਕੂੜਾ ਹੈ ਉਹ ਅਨਸੈਗਰੀਗੇਟਡ ਫਾਰਮ ਦੇ ਵਿੱਚ ਪਿਆ ਹੈ। ਜੋ ਵੀ ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦੇ ਤਹਿਤ municipal solid waste management rule ਬਣੇ ਨੇ, ਉਹ ਸਾਰਿਆਂ ਦੀ ਉਲੰਘਣਾ ਜਿਹੜੀ ਹੈ ਉਹ ਇੱਥੇ ਹੋ ਰਹੀ ਹੈ।
ਕੀ ਕਹਿਣਾ ਚਾਹੁੰਦੇ ਹੋ? ਕੰਪਲੇਂਟ ਤੁਸੀਂ ਕੀਤੀ ਆ ਤੇ ਉਸ ਤੋਂ ਬਾਅਦ ਐਕਸ਼ਨ ਕੀ ਹੋਇਆ? ਨੋਟਿਸ ਦੇ ਬਾਰੇ ਜਾਣਕਾਰੀ ਦਿਓ।
ਦੇਖੋ, ਕੰਪਲੇਂਟ ਤਾਂ ਅਸੀਂ ਬਹੁਤ ਫਾਰਮੈਟ ਤੇ ਕੀਤੀ ਹੈ ਜੀ। ਜਿਹੜਾ ਸਵੱਛ ਭਾਰਤ ਦਾ ਪੈਸਾ ਆ ਰਿਹਾ, ਉਹ ਖੁਰਦ-ਪੁਰਦ ਹੋ ਰਿਹਾ, ਉਹਦੀ ਅਸੀਂ ਦਿੱਲੀ ਕੰਪਲੇਂਟ ਕੀਤੀ ਹੋਈ ਹੈ। ਪੀਐਮਓ 'ਚ ਵੀ ਅਸੀਂ ਕੰਪਲੇਂਟ ਕੀਤੀ ਹੋਈ ਹੈ। ਕਿਉਂ ਜੋ ਪਿਛਲੇ ਕਾਫੀ ਸਮੇਂ ਤੋਂ ਇਹ ਰੌਲਾ ਚੱਲ ਰਿਹਾ ਸੀ, ਤਾਂ ਸਾਨੂੰ ਪਿੱਛੇ ਜੇ ਇੱਕ ਨੋਟਿਸ ਮਿਲਿਆ ਹੈ ਜਿਹਦੇ ਵਿੱਚ ਮਿਊਨਿਸਪਲ ਕੌਂਸਲ ਨੂੰ ਚੁਰਾਸੀ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ, ਜਿਹੜੇ ਦਾ ਕਾਰਨ ਇਹ ਹੈ ਕਿ ਉਹਨਾਂ ਨੇ ਜਿਹੜਾ ਮਿਊਨਿਸਪਲ ਸੋਲਿਡ ਵੇਸਟ ਮੈਨੇਜਮੈਂਟ ਦੇ ਰੂਲਸ ਹੈ, ਉਹਨਾਂ ਦੀ ਵਾਇਲੇਸ਼ਨ ਕੀਤੀ ਹੈ। ਜਿਹੜਾ ਇਹ ਨੋਟਿਸ ਹੈ, ਇਹ ਦੱਸਦਾ ਕਿ ਜਿਹੜੀ ਇਹਨਾਂ ਦੀ ਲੈਂਡਫਿਲ ਹੈ, ਜਿਹੜੀ ਦੀ ਅਸੀਂ ਇਹ ਗੱਲ ਕਰਦੇ ਹਾਂ, ਜਿੱਥੇ ਹੋਣਾ ਕੀ ਚਾਹੀਦਾ, ਸੈਗਰੀਗੇਟਡ ਫਾਰਮ ਦੇ ਵਿੱਚ ਹੋਣਾ ਚਾਹੀਦਾ, ਉਹ ਕਹਿੰਦੇ ਸੈਗਰੀਗੇਟਡ ਨਹੀਂ ਹੈ। ਉਹ ਕਹਿੰਦੇ ਜੀ ਇੱਥੇ ਜਿਹੜੀ ਫੈਂਸਿੰਗ ਹੈ ਜਾਂ ਕੰਧ ਹੋਣੀ ਚਾਹੀਦੀ ਹੈ, ਅੰਦਰ ਇੰਟਰਨਲ ਰੋਡ ਪੱਕੀਆਂ ਹੋਣੀਆਂ ਚਾਹੀਦੀਆਂ, ਉਹ ਕਹਿੰਦੇ ਹੈ ਨਹੀਂ। ਇੱਥੇ ਪੀਣ ਦੇ ਲਈ ਜਿਹੜੀ ਸਭ ਤੋਂ ਇੰਪੋਰਟੈਂਟ ਹੈ, ਇੱਥੇ ਉਹ ਕੰਮ ਕਰ ਰਿਹਾ, ਮੈਂ ਆਪਣੀ ਗੱਲ ਕਰਤੀ, ਸਾਨੂੰ ਪੰਦਰਾਂ ਮਿੰਟ ਹੋਏ ਨੇ ਖੜਿਆਂ ਨੂੰ। ਉੱਥੇ ਜਿਹੜਾ ਕੰਮ ਕਰ ਰਿਹਾ, ਉਹਦੇ ਲਈ ਪੀਣ ਦੇ ਪਾਣੀ ਦੀ ਕੋਈ ਵਿਵਸਥਾ ਹੋਣੀ ਚਾਹੀਦੀ ਹੈ। ਲੀਗਲੀ ਹੈ ਕਿ ਪਾਣੀ ਉਹਨਾਂ ਦੇ ਪੀਣ ਲਈ, ਨਹਾਉਣ ਦੇ ਲਈ ਤੇ ਧੋਣ ਦੇ ਲਈ ਪਾਣੀ ਦੀ ਵਿਵਸਥਾ ਹੋਣੀ ਚਾਹੀਦੀ ਹੈ, ਉਹ ਇੱਥੇ ਤੁਸੀਂ ਦੇਖ ਸਕਦੇ ਹੋ ਕੁਝ ਨਹੀਂ ਹੈ। ਤਾਂ ਜਿੰਨੇ ਵੀ ਇਹਦੇ ਬਾਰੇ ਰੂਲਸ ਰੈਗੂਲੇਸ਼ਨ ਬਣੇ ਹੋਏ ਨੇ, ਸਭ ਦੀ ਵਾਇਲੇਸ਼ਨ ਹੈ। ਜਿਹੜੇ ਜੁਰਮਾਨੇ ਦੀ ਅਸੀਂ ਗੱਲ ਕਰਦੇ ਹਾਂ, ਜੁਰਮਾਨਾ ਬੜਾ ਇੰਟਰਸਟਿੰਗ ਪਾਰਟ ਹੈ। ਉਹ ਕਹਿੰਦੇ ਜੀ ਜੁਰਮਾਨਾ ਲਗਾ ਦਿਓ ਮਿਊਨਿਸਪਲ ਕੌਂਸਲ ਨੂੰ। ਜੁਰਮਾਨਾ ਕੌਣ ਪੇ ਕਰੂਗਾ ਜੀ? ਕਿਸੇ ਈਓ ਦੀ ਜੇਬ ਚੋਂ ਜਾਊਗਾ ਜੀ, ਜਾਂ ਜਿਹੜੇ ਅਫਸਰ ਨੇ ਕੁਤਾਹੀ ਕੀਤੀ ਉਹਦੀ ਜੇਬ ਚੋਂ ਜਾਊਗਾ? ਜੁਰਮਾਨਾ ਜਿਹਨੇ ਕੰਪਲੇਂਟ ਕੀਤੀ ਹੈ, ਕਹਿੰਦੇ ਤੂੰ ਹੀ ਜੁਰਮਾਨਾ ਭਰ। ਕਾਰਨ ਕੀ? ਲੋਕਾਂ ਦੀ ਕੰਪਲੇਂਟ ਹੈ ਜਾਂ ਲੋਕਾਂ ਦੇ ਲਈ ਇਹ ਕੰਮ ਹੋ ਰਿਹਾ, ਤੁਹਾਡੀ ਜੇਬ 'ਚ ਜਿਹੜਾ ਟੈਕਸ ਜਾਊਗਾ ਉਹਦੇ ਵਿੱਚੋਂ ਫੇਰ ਟੈਕਸ ਚੋਂ ਜੁਰਮਾਨਾ ਭਰ ਦੇ।
ਇੱਕ ਇੱਕ ਖਜ਼ਾਨੇ ਚੋਂ ਦੂਜੇ ਖਜ਼ਾਨੇ 'ਚ ਜਾ ਰਿਹਾ।
ਹਾਂ, ਮਤਲਬ ਸਾਡਾ ਪੈਸਾ ਹੀ ਜਿਹੜਾ ਹੈ ਉਹ ਜੁਰਮਾਨੇ ਦੀ ਤਰ੍ਹਾਂ ਹੋ ਜਾਊਗਾ, ਡਿਪੋਜ਼ਿਟ ਹੋ ਜਾਊਗਾ। ਜਦ ਕਿ ਹੋਣਾ ਕੀ ਚਾਹੀਦਾ ਕਿ ਜਿਹੜੇ ਅਫਸਰਾਂ ਦੀ ਇਹ ਨਲਾਇਕੀ ਹੈ ਜਾਂ ਜਿਨ੍ਹਾਂ ਦੀ ਇਹ ਮਿਸਮੈਨੇਜਮੈਂਟ ਹੈ, ਉਹਨਾਂ ਤੇ ਪਰਚੇ ਹੋਣ। ਮੈਂ ਤੁਹਾਨੂੰ ਧਾਰਾ ਵੀ ਦੱਸੀ ਹੈ, ਇੱਕ ਸੌ ਨੜਿਨਵੇਂ ਹੈ, ਦੋ ਸੌ ਇੱਕ ਹੈ, ਦੋ ਸੌ ਇਕਹੱਤਰ, ਦੋ ਸੌ ਬਹੱਤਰ ਹੈ ਜਿਹੜੀ ਬੀ ਐਨ ਐਸ ਐਸ ਦੀ, ਇਹ ਸਾਰੀਆਂ ਇਹ 'ਤੇ ਲਾਗੂ ਹੁੰਦੀਆਂ। ਪਰ ਇਹ ਲੋਕ ਜਿਹੜੇ ਨੇ, ਕਿਉਂ ਜੋ ਇਹਨਾਂ ਨੂੰ ਪਤਾ ਹੈ ਵੀ ਜਦੋਂ ਅਸੀਂ ਸਰਕਾਰੀ ਆਫੀਸਰ ਤੇ ਕੋਈ ਐਕਸ਼ਨ ਲਵਾਂਗੇ, ਉਹਨਾਂ ਨੂੰ ਵਕੀਲ ਵੀ ਫ੍ਰੀ ਦਾ ਮਿਲਣਾ, ਸਭ ਕੁਝ ਫ੍ਰੀ ਦਾ ਮਿਲਣਾ, ਸਾਨੂੰ ਆਪਣੀ ਜਿਹੜੀ ਟਾਈਮ ਤੇ ਐਨਰਜੀ ਲਗਾਉਣੀ ਪੈਣੀ ਹੈ।